ਮੋਠੂਆ ਅੱਜ ਦੀ ਪੇਸ਼ਕਸ਼ ਪਿਛਲੀ ਅੱਧੀ ਸਦੀ ਵਾਲੇ ਪੰਜਾਬ ਦੇ ਨਿੱਘੇ ਡਾਇਲੈਕਟ ਤੇ ਅਤੇ ਗੱਲਬਾਤ ਦੇ ਖਾਸ ਲਹਿਜੇ ਤੇ ਆਧਾਰਿਤ ਹੈ, ਜੋ ਪਿੰਡ ਦੇ ਕਲੈਕਟਿਵ ਮਾਈਂਡਸੈਟ ਦੀ ਵੱਡੀ ਗੱਲ ਕਰ ਰਿਹਾ ਹੈ। ਦੋਸਤੋ, ਸੁਣਿਓ ਜ਼ਰੂਰ, ਸੁਣੋਗੇ ਤਾਂ ਤੁਹਾਨੂੰ ਚੰਗਾ ਬਹੁਤ ਲੱਗੂਗਾ। ਜਲੌਰ ਸਿਉਂ ਨੇ ਚੰਗਾ ਜਿਹਾ ਪੈਗ ਪਾ ਕੇ, ਥੋੜ੍ਹਾ ਜਿਹਾ ਪਾਣੀ ਵਿਖਾ ਕੇ, ਇੱਕੋ ਸਾਹ ਅੰਦਰ ਲੰਘਾ ਕੇ, ਕੌਲੀ ਚੋਂ ਦਾਲ ਦਾ ਚਮਚਾ ਜਿਹਾ ਲਾ ਕੇ ਗਲੇ ਦੀ ਖਰਾਸ਼ ਜਿਹੀ ਦੂਰ ਕਰਦਿਆਂ ਆਪਦੇ ਭਣੋਈਏ ਨੂੰ ਕਿਹਾ ਕਰਨਾ, ਪਾਖਰ ਸਿਆਂ, ਨਸ਼ਾ ਤਾਂ ਪੂਰਾ ਖਰਾ ਬਈ ਤੇਰਾ। ਫਿਰ ਉਸੇ ਇੱਕੋ ਇੱਕ ਖਾਲੀ ਹੋ ਚੁੱਕੀ ਉਹ ਸਾਦੀ ਜਿਹੀ ਗਲਾਸੀ 'ਚ ਭਣੋਈਏ ਪਾਖਰ ਨੇ ਅੰਦਾਜ਼ੇ ਜਿਹੇ ਨਾਲ ਪਾ ਕੇ ਤੇ ਫਿਰ ਮੂੰਹ ਜਿਹਾ ਸਵਾਰ ਕੇ ਉਹਨੇ ਆਪਦੇ ਸਰਬੰਧੀ ਜਵਾਕਾਂ ਦੇ ਮਾਮੇ ਨੂੰ ਕਿਹਾ ਕਰਨਾ, ਜਲੌਰ ਸਿਆਂ, ਫਿਰਨੀ ਵਾਲਾ ਫੱਗੂ ਦੋਹੀਂ ਚੌਹੀਂ ਮਹੀਨੀ ਤੌੜਾ ਜਿਹਾ ਪਾਉਂਦਾ ਹੁੰਦਾ ਤੇ ਲੋਕ ਉਹਨੂੰ ਕੁਛ ਕਹੀ ਜਾਣ ਪਰ ਆਪਾਂ ਨੂੰ ਮਾੜੀ ਨਹੀਂ ਦਿੰਦਾ ਗਾ। ਉਸੇ ਕੋਲੋਂ ਲੈ ਰੱਖੀ ਦੀ ਹੈ, ਬਸ ਐਂ ਬੁੱਤਾ ਜਿਹਾ ਲਈ ਜਾਂਦਾ। ਤੇ ਫੇਰ ਨਾ ਉਹ ਦੋਨੋਂ ਜਾਣੇ ਜਲੌਰ ਸਿਉਂ ਤੇ ਪਾਖਰ ਸਿਉਂ ਦੁੱਖ ਸੁੱਖ ਦੀਆਂ ਵਾਹੀ ਬੀਜੀ ਦੀਆਂ ਗੱਲਾਂ 'ਚ ਪੈ ਜਿਆ ਕਰਦੇ, ਕਬੀਲਦਾਰੀ ਦੇ ਵਰਕੇ ਉਹ ਫਰੋਲਣ ਲੱਗ ਪਿਆ ਕਰਦੇ। ਤੇ ਜਦੋਂ ਵਾਹਵਾ ਜੇ ਹੋ ਜਾਂਦੇ ਨਾ, ਤਾਂ ਜਲੌਰ ਸਿਉਂ ਨੇ ਆਖਣਾ, ਪਾਖਰ ਸਿਆਂ, ਹੁਣ ਆਪਾਂ ਜਿਹੜਾ ਤੋਲਾ ਤੋਲਾ ਹੋਰ ਪਾਉਣਾ ਨਾ ਉਹ ਪਾਈਏ ਤੇ ਰੋਟੀ ਖਾਈਏ। ਤੇ ਜਿਹੜੀ ਜਲੌਰੇ ਦੀ ਭੈਣ ਸੀਗੀ ਪਾਖਰ ਸਿਉਂ ਦੇ ਘਰੋਂ, ਉਹ ਫਿਰ ਦੋਹਾਂ ਥਾਲਾਂ ਵਿੱਚ ਰੋਟੀ ਪਾ ਲਿਆਉਂਦੀ। ਸਵੇਰ ਹੋਣੀ ਤਾਂ ਜਲੌਰੇ ਦੀ ਭੈਣ ਨੇ ਉਹਦੇ ਕੋਲ ਆ ਬੈਠਣਾ, ਐਤਕੀ ਤਾਂ ਬਾਈ ਚਿਰ ਪਿੱਛੋਂ ਗੇੜਾ ਮਾਰਿਆ ਤੂੰ, ਬਾਹਲਾ ਚਿਰ ਲਾਤਾ, ਘਰ ਬਾਰ ਸਭ ਠੀਕ ਹੈ ਨਾ, ਛੋਟੇ ਬੱਚੇ ਜਵਾਕ ਠੀਕ ਹੈ ਨਾ? ਹਾਂ ਭੈਣੇ, ਮਹਾਰਾਜ ਦੀ ਕਿਰਪਾ ਨਾਲ ਸੋਹਣਾ ਰਿੜ੍ਹੀ ਜਾਂਦਾ। ਮੈਂ ਸੋਚਿਆ ਵੀ ਕੰਮ ਤਾਂ ਮੁੱਕਣੇ ਨਹੀਂ ਗੇ, ਚੱਲ ਵਿੱਚ ਦੀ ਮਿਲ ਹੀ ਆਵਾਂ, ਨਾਲੇ ਮੈਂ ਤਾਂ ਤੇਰੇ ਨਾਲ ਇੱਕ ਘਰੋਗੀ ਜਿਹੀ ਗੱਲ ਸਾਂਝੀ ਕਰਨੀ ਹੈ। ਭੈਣੇ, ਅਸੀਂ ਸੋਚ ਲਿਆ ਵੀ ਆਪਣੀ ਵੱਡੀ ਕੁੜੀ ਹੁਣ ਜਵਾਨ ਹੋ ਗਈ ਹੈ ਤੇ ਉਹਦਾ ਨਾ ਕਿਤੇ ਨਾਂ ਲੈ ਦੇਈਏ। ਸਭ ਤੋਂ ਪਹਿਲਾਂ ਅਸੀਂ ਇਹੀ ਸੋਚਿਆ ਵੀ ਭੈਣ ਦੇ ਕੰਨਾਂ ਸੋਰੀ ਕੱਢ ਹੀ ਦੇਈਏ ਤਾਂ ਜੋ ਕੋਈ ਕਮਾਊ ਲੜਕਾ ਨਿਗਾਹ ਹੇਠ ਕਰ ਛੱਡੇ। ਪਟੜੀ ਬੰਨੇ 100 ਲਿਹਾਜ਼ ਪਛਾਣਾਂ ਹੁੰਦੀਆਂ, ਬਾਕੀ ਬਈ ਗੱਲ ਤਾਂ ਸਾਰੀ ਸੰਯੋਗਾਂ ਦੀ ਹੁੰਦੀ ਹੈ ਭੈਣੇ। ਕਮਾਈ ਕਰੀਦੀ ਆ ਭੈਣੇ, ਟਾਈਮ ਤਾਂ ਚੰਗਾ ਹੀ ਪਾਸ ਹੋਈ ਜਾਂਦਾ। ਹਾਂ, ਥੋੜ੍ਹੀ ਜਿਹੀ ਹਲਾਵੇ ਵੱਲੋਂ ਤੰਗੀ ਜਿਹੀ ਆ ਗਈ ਹੈ। ਗੱਲ ਤਾਂ ਭਾਵੇਂ 2 ਕੁ ਮਹੀਨਿਆਂ ਦੀ ਹੈ, ਸੂਆ ਪੈ ਜਾਣਾ ਸੁੱਖ ਨਾਲ, ਦੋ ਸੂਣ ਵਾਲੀਆਂ ਘਰੇ ਖੜ੍ਹੀਆਂ, ਆਏ ਗਏ ਦਾ ਘਰ ਆ ਨਾ, ਮੁੱਲ ਦੇ ਦੁੱਧ ਨਾਲ ਭੈਣੇ ਗੱਲ ਜਿਹੀ ਬਣਦੀ ਨਹੀਂ ਗੀ, ਹੋਰ ਤਾਂ ਚੱਲੀ ਜਾਂਦਾ। ਬਸ ਇਸ ਗੱਲੋਂ ਥੋੜ੍ਹੇ ਜਿਹੇ ਟੈਟ ਜਿਹੇ ਹੋਏ ਪਏ ਆ। ਤਾਂ ਬੇਬੇ ਆਪਦੇ ਭਰਾ ਦੀ ਮੁਸ਼ਕਲ ਦੂਰ ਕਰਦੀ ਹੋਈ ਆਖਦੀ, ਐਂ ਕਰ ਜਲੌਰਿਆ, ਸਾਡੇ ਇੱਕ ਤੋਕੜ ਜਿਹੀ ਹੈਗੀ ਐ, ਡੰਗ ਦਾ 1.5-2 ਕਿੱਲੋ ਦੇਈ ਜਾਂਦੀ ਐ, ਤੇ ਉਹਦੇ ਨਾਲ ਜੇ ਤੇਰਾ ਸਰਦਾ ਤਾਂ ਕਵੇਂ ਤਾਂ ਮੈਂ ਕੱਲ੍ਹ ਪਰਸੋਂ ਨੂੰ ਛੱਡ ਆਉਣੇ ਤੁਹਾਡੇ। ਬਈ ਮੋਠੂਆ, ਹਰੀ ਕ੍ਰਾਂਤੀ ਨੇ ਲੋਕ ਸੌਖੇ ਤਾਂ ਕਰਤੇ, ਵਾਰੇ ਨਿਆਰੇ ਵੀ ਲਿਆਤੇ, ਪਰ ਵਿਗਾੜ ਵੀ ਬਹੁਤ ਕੁਛ ਦਿੱਤਾ। ਪੈਸੇ ਨੇ ਨਾ ਕਮਲ ਜਿਹਾ ਮਚਾਤਾ ਦੁਨੀਆ ਦੇ ਵਿੱਚ।
ਦੁਨੀਆ ਨਾ ਪੈਰ ਛੱਡ ਗਈ। ਇਹਦੋਂ ਪਹਿਲਾਂ ਜੋ ਆਪਸੀ ਰਿਸ਼ਤਿਆਂ ਦੀ ਜੋ ਇੱਕ ਦੂਜੇ 'ਤੇ ਡਿਪੈਂਡੈਂਸੀ ਸੀਗੀ ਨਾ, ਇੱਕ ਆਪਸੀ ਨਿਰਭਰਤਾ ਵਾਲਾ ਮਾਹੌਲ ਸੀ ਨਾ, ਉਹ ਹੁਣ ਰਿਹਾ ਨਹੀਂ ਗਾ। ਉਹ ਯਾਰਾ ਹੁਣ ਤਾਂ ਨਾ ਉਹ ਦਿਨ ਰਹੇ ਆ ਤੇ ਨਾ ਹੀ ਉਹ ਰੁੱਤਾਂ ਨਹੀਂ ਰਹੀਆਂ। ਵੇਂਹਦਿਆਂ ਵੇਂਹਦਿਆਂ ਸਾਰਾ ਕੁਝ ਹੀ ਸਮੇਂ ਨੇ ਸਮੇਟ ਲਿਆ ਲੱਗਦਾ ਹੈ। ਬਾਈ ਜਿਹੜੀ ਉਦੋਂ ਰਿਸ਼ਤਿਆਂ ਦੀ ਸਮਝ ਤੇ ਸਾਂਝ ਸੀਗੀ ਨਾ, ਤੇ ਜੋ ਉਹ ਮੇਲ ਜੋਲ ਦੀ ਸ਼ਿੱਦਤ ਵਾਲਾ ਸਿਖਰ ਸੀਗਾ ਨਾ, ਉਹ ਸਾਰੀ ਪੌਣ ਹੀ ਬੇਮਹਿਕੀ ਜਿਹੀ ਹੋ ਗਈ ਲੱਗਦੀ ਹੈ। ਮੋਟੂਆ ਉਦੋਂ ਨਾ ਪਿੰਡੋਂ ਪਿੰਡੀ ਆਉਣ ਜਾਣ ਦਾ ਵੱਡਾ ਸਾਧਨ ਸਾਈਕਲ ਹੁੰਦਾ ਸੀਗਾ। ਕੱਚੇ ਰਾਹ, ਡੰਡੀਆਂ, ਪੱਗ ਡੰਡੀਆਂ, ਖਾਲਾਂ ਪਾਣੀਆਂ ਤੋਂ ਬਚਾ ਕੇ ਮੋਢਿਆਂ 'ਤੇ ਸਾਈਕਲ ਚੁੱਕ ਲੈਂਦੇ ਹੁੰਦੇ ਸੀਗੇ। ਬਾਹਲੇ ਨਾ ਉਦੋਂ ਚਾਦਰ ਬੰਨ੍ਹਦੇ ਹੁੰਦੇ ਸੀਗੇ ਤੇ ਲੋਕ ਲਾਂਗੜ ਜਿਹਾ ਕੱਸ ਕੇ, ਲਾਂਗੜ ਜਿਹਾ ਮਾਰ ਕੇ ਪੈਡਲ ਮਾਰਦੇ ਜਾਂਦੇ ਸੀਗੇ। ਕੰਮ ਧੰਦੇ ਨਿਬੇੜ ਕੇ ਘਰੋਂ ਨਿਕਲ ਪੈਂਦੇ, ਦਿਨ ਦੇ ਛਪਾਜੇ ਨਾਲ ਮੰਜ਼ਲਾਂ 'ਤੇ ਪਹੁੰਚ ਜਾਂਦੇ ਸੀ ਤੇ ਫੇਰ ਗੱਲਾਂ ਦੇ ਢੇਰ ਲੱਗ ਜਾਂਦੇ ਸੀਗੇ ਰਿਸ਼ਤੇਦਾਰਾਂ ਦੇ ਨਾਲ। ਅੱਧੀ ਅੱਧੀ ਰਾਤ ਤੱਕ ਗੱਲਾਂ ਨਹੀਂ ਸੀ ਮੁੱਕਿਆ ਕਰਦੀਆਂ। ਕੀ ਦੱਸਾਂ ਯਾਰਾ, ਉਹਨਾਂ ਦਿਨਾਂ ਦੇ ਜਦੋਂ ਚੇਤੇ ਆਉਂਦੇ ਆ ਨਾ, ਤਾਂ ਉਦਾਸੀਆਂ ਦਾ ਪਾਣੀ ਅੰਦਰੋਂ ਅੰਦਰ ਹੀ ਸਿੰਮ ਕੇ ਵਰਾਗਾਂ ਜਿਹਾਂ 'ਚ ਲੈ ਜਾਂਦਾ ਹੈ। ਬਈ ਚਾਹੇ ਬਾਹਲੇ ਸਖਤ ਤੇ ਸੰਭਲ ਕੇ ਚੱਲਣ ਵਾਲੇ ਦਿਨ ਸੀਗੇ, ਪਰ ਸੀ ਬਹੁਤ ਚੰਗੇ। ਬਈ ਮੋਟੂਆ ਜਦ ਪਿੰਡ 'ਚ ਅਚਾਨਕ ਚੰਗਾ ਭਲਾ ਕਿਸੇ ਦਾ ਸੱਸ ਸਹੁਰਾ ਮਰ ਜਾਂਦਾ ਨਾ, ਤਾਂ ਘਰ ਦੀ ਮਾਲਕਣ ਬੁੜੀ ਦੇ ਹੱਥਾਂ ਪੈਰਾਂ ਦੀ ਪੈ ਜਾਂਦੀ। ਭੋਲੇ ਭਾਲੇ ਵੇਲੇ ਸੀਗੇ ਨਾ, ਉਹ ਕਾਹਲ ਨਾਲ ਨਾ ਪਿੰਡ 'ਚ ਕਿਸੇ ਸਿਆਣੀ ਔਰਤ ਨੂੰ ਪੁੱਛਦੀ, ਬੇਬੇ ਰਾਤ ਬਾਬਾ ਜੀ ਚਾਣਚੱਕ ਹੀ ਪੂਰਾ ਹੋ ਗਿਆ, ਮੈਨੂੰ ਤਾਂ ਬਾਹਲੀ ਸਮਝ ਨਹੀਂ ਹੈਗੀ, ਮੌਕੇ 'ਤੇ ਕੀ ਕੁਝ ਕਰਨਾ ਚਾਹੀਦਾ, ਕੀ ਕਾਰ ਵਿਹਾਰ ਕਰਨਾ ਹੁੰਦਾ। ਤਾਂ ਉਹ ਔਰਤ ਆਖਦੀ, ਨੀ ਇਸ ਕੰਮ ਦੀ ਤਾਂ ਪਾਲੋ ਬੁੜੀ ਬਾਹਲੀ ਸਿਆਣੀ ਐ, ਤੂੰ ਉਹਦੇ ਕੋਲ ਜਾ, ਉਹ ਤੈਨੂੰ ਕੱਲੀ ਕੱਲੀ ਸਾਰੀ ਗੱਲ ਸਮਝਾ ਦੂਗੀ। ਮੋਟੂਆ ਬੁੜੀਆਂ ਉਦੋਂ ਫਿਕਰ ਇਸ ਕਰਕੇ ਬਾਹਲਾ ਕਰਦੀਆਂ ਸੀਗੀਆਂ ਵੀ ਜੇ ਕੋਈ ਸੰਸਕਾਰ ਨਹਾਉਣ ਧੋਣ ਵੇਲੇ ਕੋਈ ਖਾਮੀ ਘਾਟ ਰਹਿ ਗਈ ਨਾ, ਤਾਂ ਪਿੰਡ ਦੀਆਂ ਨਗੋਚੀ ਬੁੜੀਆਂ ਨੇ ਸਾਰੀ ਉਮਰ ਨਹੀਂ ਛੱਡਣਾ ਗਾ। ਨੀ ਆਪਦੇ ਜਾਣੇ ਵੱਡੀ ਸਚਿਆਰੀ ਘਰਾਣੇ ਦੀ ਬਣੀ ਫਿਰਦੀ ਸੀ, ਆਪ ਤੋਂ ਮੌਕਾ ਨਹੀਂ ਸੰਭਾਲਿਆ ਗਿਆ, ਸਿਆਣੀ ਹੁੰਦੀ ਸਾਰਾ ਕੁਝ ਪਹਿਲਾਂ ਤਿਆਰ ਕਰਕੇ ਨਾ ਰੱਖਦੀ। ਮੋਟੂਆ ਪਿੰਡ 'ਚ ਬੰਦਿਆਂ ਦੀ ਇੱਜ਼ਤ ਦਾ ਮੁੱਛ ਦਾ ਸਵਾਲ ਤਾਂ ਹੁੰਦਾ ਹੀ ਸੀਗਾ, ਪਰ ਬੁੜੀਆਂ ਵਿੱਚ ਵੀ ਇੱਕ ਨਿਆਰਾ ਜਿਹਾ ਕਦਰਾਂ ਕੀਮਤਾਂ ਮੇਨਟੇਨ ਰੱਖਣ ਵਾਲਾ ਆਪਣਾ ਹੀ ਜ਼ਿੰਮੇਵਾਰੀਆਂ ਵਾਲਾ ਨਿਜ਼ਾਮ ਜਿਹਾ ਵੀ ਹੁੰਦਾ ਸੀਗਾ। ਜੈਤੋ ਵਾਲਾ ਚਰਨਜੀਤ ਦੱਸੇ ਵੀ ਸਾਡੀ ਵੱਡੀ ਭੈਣ ਦਾ ਵਿਆਹ ਧਰਿਆ ਸੀਗਾ ਤੇ ਵਰੀ ਵੁਰੀ ਬਣਾਉਣ ਲਈ ਨਾ ਸ਼ਹਿਰ ਜਾਣਾ ਸੀ, ਤਾਂ ਭੂਆ ਨੂੰ ਸਪੈਸ਼ਲ ਸੱਦਿਆ ਗਿਆ ਨਾਲ ਲਿਜਾਣ ਵਾਸਤੇ। ਭੂਆ ਘਰੋਂ ਬਹੁਤ ਸੌਖੀ ਸੀਗੀ ਤੇ ਰਾਤ ਨੂੰ ਰੋਟੀ ਟੁੱਕ ਤੋਂ ਵਿਹਲੇ ਹੋ ਕੇ ਜਦੋਂ ਬੇਬੇ ਵਿਹਲੀ ਹੋ ਗਈ ਤਾਂ ਉਹ ਭੂਆ ਵਾਲੇ ਮੰਜੇ ਤੇ ਪੈਂਦ ਵਾਲੇ ਪਾਸੇ ਬਹਿ ਗਈ ਤੇ ਭੂਆ ਸਿਰਹਾਣੇ ਵੱਲ।
ਅਦਬ ਵਜੋਂ ਨਾ ਉਦੋਂ ਪੈਂਦ ਵਾਲੇ ਪਾਸੇ ਬਹਿੰਦੇ ਹੁੰਦੇ ਸੀਗੇ। ਦੋਨਾਂ ਵਿੱਚ ਕਿੰਨਾ ਚਿਰ ਕਬੀਲਦਾਰੀ ਤੇ ਦੁੱਖਾਂ ਸੁੱਖਾਂ ਦੀਆਂ ਗੱਲਾਂ ਚੱਲਦੀਆਂ ਰਹੀਆਂ। ਫਿਰ ਭੂਆ ਨੇ ਨਾ ਇੱਕ ਬੜੀ ਪਤੇ ਦੀ ਗੱਲ ਕੀਤੀ। ਉਹ ਮੇਰੀ ਬੇਬੇ ਨੂੰ ਆਂਹਦੀ, ਗਿਆਨ ਕੁਰੇ, ਇੱਕ ਗੱਲ ਲੜ ਬੰਨ੍ਹ ਲੈ, ਔਰਤ ਦੇ ਗੁਣਾਂ ਦਾ, ਔਰਤ ਦੇ ਵਡੱਪਣ ਦਾ ਪਤਾ ਵਿਆਹ ਸ਼ਾਦੀਆਂ ਵਾਲੇ ਕਾਰਜਾਂ ਵੇਲੇ ਹੀ ਪਤਾ ਲੱਗਦਾ ਹੁੰਦਾ। ਕੱਲ੍ਹ ਨੂੰ ਸੱਸ ਸਹੁਰੇ ਨੂੰ ਜੋ ਵੀ ਤੂੰ ਕੱਪੜਾ ਲੈ ਕੇ ਦੇਣਾ ਨਾ, ਲਾ ਕੇ ਦੇਣਾ ਨਾ, ਸਸਤੇ ਵੱਲ ਨਾ ਜਾਈਂ, 4 ਰੁਪਈਏ ਵੱਧ ਲਾ ਦੀਂ, ਚੰਗਾ ਲਾਈਂ। ਇਹਦੇ ਨਾਲ ਚੰਗੀ ਬੁੜੀ ਹੋਣ ਦਾ ਅਗਲੇ ਘਰੇ ਵੱਡਾ ਅਸਰ ਜਾਂਦਾ ਹੈ। ਹੋਰ ਕਿਸੇ ਪਾਸੇ ਤੋਂ ਹੱਥ ਘੁੱਟ ਦੀਂ, ਪਰ ਇਹ ਵਰਤਣ ਵਾਲੀ ਵੱਡੀ ਰਿਸ਼ਤੇਦਾਰੀ ਹੁੰਦੀ ਹੈ, ਨਹੀਂ ਤਾਂ ਬੁੜੀਆਂ ਸਾਰੀ ਉਮਰ ਮਿਹਣੇ ਮਾਰਨੋਂ ਨਹੀਂ ਹਟਦੀਆਂ ਗੀਆਂ। ਵੇਖੀਂ ਥੋੜ੍ਹੇ ਜਿਹੇ ਪਿੱਛੇ ਕਿਰਸ ਨਾ ਕਰਦੀਂ, ਰਿਸ਼ਤੇਦਾਰੀ 'ਚ ਕਦਰ ਜਿਹੀ ਘਟ ਜਾਂਦੀ ਹੁੰਦੀ ਹੈ। ਮੋਠੂਆ, ਹੁਣ ਗੱਲ ਨਾ ਨਿਬੇੜਨ ਦੀ ਕਰੀਏ। ਸਮੇਂ ਸਮੇਂ ਦੇ ਦੌਰ ਹੁੰਦੇ ਆ, ਐਂ ਲੱਗਦਾ ਉਹ ਨੇੜੇ ਹੋ ਕੇ ਦਿਲ ਦੀਆਂ ਫਰੋਲਣ ਵਾਲੇ ਪੂਰਾਂ ਦੇ ਪੂਰ ਬੰਦੇ ਕਾਹਦੇ ਤੁਰ ਗਏ। ਉਹਨਾਂ ਕੋਲ ਜੋ ਪਿਆਰ ਵਾਲੀ ਭਾਸ਼ਾ ਵਾਲਾ ਜਿਹੜਾ ਡਾਇਲੌਗ ਸੀਗਾ ਨਾ, ਐਂ ਲੱਗਦਾ ਉਹ ਉਸ ਸਾਰੇ ਨੂੰ ਆਪਦੇ ਨਾਲ ਹੀ ਲੈ ਗਿਆ। ਮੁਹੱਬਤਾਂ ਵਾਲੀ ਜੋ ਉਹਨਾਂ ਕੋਲੇ ਰਮਜ ਸੀਗੀ ਨਾ, ਜੋ ਉਹਨਾਂ ਦੀ ਬੋਲ ਬਾਣੀ ਵਾਲੀ ਸਕ੍ਰਿਪਟ ਸੀ ਨਾ, ਜੋ ਉਹਨਾਂ ਕੋਲੇ ਗਾਥਾ ਸੀਗੀ, ਉਹ ਉਹਨਾਂ ਦੇ ਨਾਲ ਹੀ ਤੁਰ ਗਈ ਹੈ, ਉਹ ਉਹਨਾਂ ਦੇ ਨਾਲ ਹੀ ਤੁਰ ਗਈ ਹੈ, ਉਹ ਉਹਨਾਂ ਦੇ ਨਾਲ ਹੀ ਤੁਰ ਗਈ ਲੱਗਦੀ ਹੈ।